ਇਹਨਾਂ ਦੇ ਬੰਦਾ ਆਪਣੇ ਨਿਆਣਿਆਂ ਨੂੰ ਜਾਂ ਘਰਵਾਲੀ ਨੂੰ ਨਹੀਂ ਦਿਨ ਦੇ ਵਿੱਚ ਫੋਨ ਕਰਦਾ, ਜਿੰਨਾ ਕ੍ਰਿਸ਼ਾਨੂ ਸ਼ਾਰਦਾ ਨੂੰ ਅਫਸਰ ਤੇ ਅਫਸਰਾਂ ਨੂੰ ਕ੍ਰਿਸ਼ਾਨੂ ਸ਼ਾਰਦਾ ਫੋਨ ਕਰਦਾ ਸੀ। ਉਹ ਉਹ ਖਸ ਕਰਕੇ ਉਹ ਸਾਰੇ ਹੁਣ ਬੁਰੀ ਤਰ੍ਹਾਂ ਫਸ ਗਏ ਨੇ ਵੀ ਆਖਰ ਕੌਣ ਕੌਣ ਨੇ, ਕਿਹੜੇ ਅਫਸਰ ਨੇ, ਮੇਲ ਨੇ, ਫੀਮੇਲ ਨੇ, ਉਹ ਡਿਪਾਰਟਮੈਂਟ ਸਪਸ਼ਟ ਹੋ ਚੁੱਕਾ। ਹੁਣ ਉਹ ਸਾਰਾ ਕਿ ਸੀਬੀਆਈ ਨੇ ਦੇਖਣਾ ਹੈਗਾ ਕਿ ਸੀਬੀਆਈ ਨੇ ਉੱਥੋਂ ਤੱਕ ਜਾਣਾ ਕਿ ਨਹੀਂ ਜਾਣਾ, ਕਿਉਂਕਿ ਸੀਬੀਆਈ ਨੇ ਸੀਬੀਆਈ ਦੀ ਅਦਾਲਤ ਦੇ ਵਿੱਚ ਜਿਹੜੀਆਂ ਦਲੀਲਾਂ ਦਿੱਤੀਆਂ, ਉਹਦੇ ਚ ਕਿਹਾ ਸੀ ਕਿ ਹਰਚਰਨ ਸਿੰਘ ਭੁੱਲਰ ਹੋਣਾਂ ਦਾ ਜੁਡੀਸ਼ਰੀ ਦੇ ਵਿੱਚ ਵੀ ਪ੍ਰਭਾਵ ਨੇ, ਤੇ ਉਹ ਉਹ ਕਬੂਲ ਵੀ ਕਰ ਗਿਆ। ਉਹ ਕਹਿੰਦਾ ਕਿ ਹਾਂ, ਮੇਰਾ ਜਿਹੜਾ ਚਾਰ ਆਈਏਐਸ, ਅੱਠ ਆਈਪੀਐਸ ਤੇ ਦੋ ਜੁਡੀਸ਼ੀਅਲ ਸਰਵਿਸ ਡਿਸਟ੍ਰਿਕਟ ਲੈਵਲ ਦੇ ਨੇ, ਮਤਲਬ ਬਾਰਾਂ ਤੋਂ ਦੋ ਚੌਦਾਂ, ਚੌਦਾਂ ਬੰਦਿਆਂ ਦੇ ਨਾਲ ਕਹਿੰਦਾ ਮੇਰਾ ਸਿੱਧਾ ਸੰਪਰਕ ਸੀ। ਬਾਕੀਆਂ ਬਾਰੇ ਕਹਿੰਦੇ ਕਿ ਹਰਚੰਦ ਸਿੰਘ ਭੁੱਲਰ ਸਾਹਿਬ ਜਾਣਦੇ ਨੇ, ਪਰ ਮੇਰਾ ਇਹਨਾਂ ਲੋਕਾਂ ਦੇ ਨਾਲ ਨੈਟਵਰਕ ਸੀ। ਉਹ ਸਾਰੇ ਜਿਹੜੇ ਪਹਿਲੂ ਜਿਹੜੇ ਉਹ ਬਾਹਰ ਆ ਗਏ ਨੇ ਤੇ ਉਹ ਜਿਹੜੀਆਂ ਆ ਰਹੀਆਂ ਨੇ ਵੀ ਕਾਰੋਬਾਰੀ ਰੀਅਲ ਸਟੇਟ ਦੇ, ਹਾਲਾਂਕਿ ਇੱਕ ਡੇਰਾ ਬੱਸੀ ਦਾ ਕਾਰੋਬਾਰੀ ਵੀ ਕਹਿੰਦੇ ਉਹਦਾ ਵੀ ਨਾਮ ਬੋਲਦਾ ਹੈਗਾ, ਉਹਦੇ ਕੋਲ ਪੈਸੇ ਕਿਵੇਂ ਲਏ, ਉਹ ਕਿਹੜੇ ਦਲਾਲ ਕੋਲ ਮਿਲਿਆ ਕਿ ਨਹੀਂ ਮਿਲਿਆ, ਕੀ ਮਸਲਾ ਸੀ। ਪਰ ਆਹ ਜਿਹੜਾ ਪਟਿਆਲੇ ਜਾ ਕੇ ਸੀਬੀਆਈ ਨੂੰ ਬਹੁਤ ਕੁਝ ਲੱਭਾ ਘਰੋਂ ਜਾਂ ਲੁਧਿਆਣੇ ਦੇ ਵਿੱਚੋਂ ਲੱਭਾ, ਕਿਉਂਕਿ ਪ੍ਰਾਪਰਟੀਆਂ ਜਿਹੜੀਆਂ ਸਾਹਮਣੇ ਆ ਰਹੀਆਂ ਨੇ।